ਚਾਰ ਪੰਜ ਬੰਦੇ ਹਵਾਲਾਤ ਦੇ ਵਿੱਚ ਬੈਠੇ ਮੁੰਸ਼ੀ ਜੀ,
ਸਰ ਉਹ ਤਾਂ ਜੀ ਪੰਮੇ ਨੇ ਕਿਹਾ ਸੀ ਜੀ, ਪੰਮਾ ਜਿੰਨਾ ਚਿਰ ਕੰਮ ਪੰਮੇ ਨੇ ਛੱਡਣੀ ਹੈ।
ਰਾਤ ਲੱਗ ਗਈ ਬੰਦਿਆਂ ਨੂੰ, ਦੋਸ਼ ਕੋਈ ਨਹੀਂ ਉਹਨਾਂ ਦਾ, ਬੰਦੇ ਲੈਣ ਆਏ ਉਹਨਾਂ ਨੂੰ।
ਤਾਂ ਪੰਮੇ ਨੂੰ ਪਤਾ ਜੀ, ਪੰਮੇ।
ਪੰਮੇ ਕਿਉਂ ਰਾਤ ਲਵਾਈ ਆ?
ਉਹ ਜਨਾਬ ਫਿਰ ਉਹਨਾਂ ਦਾ ਰੌਲਾ ਸੀ ਜੀ, ਮੈਂ ਕਿਹਾ ਰਾਤ ਨੂੰ ਕਿਤੇ ਦਾਰੂ ਦੂਰੂ ਪੀ ਕੇ ਲੜਨਾ ਪੈਣ ਜੀ।
ਨਹੀਂ, ਤੁਸੀਂ ਤਾਂ ਆਪਣੀ ਡਿਊਟੀ ਕਰਕੇ ਘਰ ਚਲੇ ਗਏ ਤੇ ਉਹਨਾਂ ਨੂੰ ਰਾਤ ਲਵਾਤੀ, ਠੀਕ ਹੈ।
ਹਾਂ ਹਾਂਜੀ
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਜ਼ਮੀਨ ਦਾ ਰੌਲਾ ਨਾ ਭਰਾਵਾਂ ਦਾ, ਹੁਣ ਜ਼ਮੀਨ ਦੇ ਰੌਲੇ ਦੇ ਵਿੱਚ ਆਪਣੀ ਪੁਲਿਸ ਪ੍ਰਸ਼ਾਸਨ ਦੀ ਲੱਤ ਕੀ ਅੜਦੀ ਮੈਨੂੰ ਦੱਸੋ।
ਹਾਂਜੀ ਹਾਂਜੀ ਜ਼ਮੀਨ ਦਾ ਜੀ।
ਜੇ ਮੌਕੇ ਤੇ ਔਨ the spot ਕੋਈ ਝਗੜਾ ਹੁੰਦਾ, ਸਾਨੂੰ ਪਤਾ ਲੱਗਦਾ, ਫਿਰ ਅਸੀਂ ਜਾ ਸਕਦੇ ਹਾਂ ਵੀ ਝਗੜਾ ਹੋ ਗਿਆ, ਕਰੀ ਝਗੜਾ ਰੋਕਣਾ ਪੈਣਾ।
ਠੀਕ ਹੈ ਜੀ।
ਪਰ ਕੀ ਤੁਸੀਂ ਇਹ ਚੀਜ਼ਾਂ ਨਹੀਂ ਪੜ੍ਹੀਆਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਆ ਕੇ ਵੀ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਦੇ ਰੌਲਿਆਂ ਦੇ ਵਿੱਚ ਸਾਡਾ ਕੋਈ ਰੋਲ ਹੀ ਹੈ ਨਹੀਂਗਾ, ਸਾਡਾ ਕੋਈ ਸੀਨ ਹੀ ਹੈ ਨਹੀਂ। ਤੁਸੀਂ ਬੰਦੇ ਨੂੰ ਬਿਨਾਂ ਵਜ੍ਹਾ ਰਾਤ ਲਵਾਤੀ, ਠੀਕ ਹੈ। ਇੱਕ ਸ਼ਰੀਫ ਬੰਦਾ ਹੈ ਉਹ, ਭਰਾ ਉਹਦਾ ਸਰਪੰਚ ਹੈ, ਮੈਨੂੰ ਪਤਾ ਲੱਗਿਆ ਉਹਦੀ ਪਹੁੰਚ ਹੈ ਤਾਂ ਤੱਕ।
ਹਾਂਜੀ।
ਸਰਪੰਚ ਨੇ ਤੁਹਾਨੂੰ ਕਹਿਤਾ ਤੁਸੀਂ ਬੰਦੇ ਨੂੰ ਲਿਆ ਕੇ ਸਰਪੰਚ ਨੇ ਅੱਖਾਂ ਠੰਡੀਆਂ ਕਰਨ ਵਾਸਤੇ ਰਾਤ ਲਵਾ ਲਈ ਉਹਨੂੰ। ਇਹ ਕੰਮ ਪਟਵਾਰੀ ਦਾ, ਇਹ ਕੰਮ ਕਾਨੂੰਗੋ ਦਾ, ਤਹਿਸੀਲਦਾਰ ਦਾ, SDM ਦਾ, DC ਸਾਹਿਬ ਦਾ, ਉਹਨਾਂ ਦਾ ਕੰਮ ਹੈ ਇਹ।
ਠੀਕ ਹੈ ਜੀ।
ਜਾਣ ਦੋਨੇ ਭਰਾ ਉੱਥੇ ਜਾ ਕੇ ਆਪਦੀ ਐਪਲੀਕੇਸ਼ਨ ਦੇਣ ਵੀ ਸਾਡਾ ਜ਼ਮੀਨ ਦਾ ਵੱਟ ਦਾ ਰੌਲਾ ਵੀ ਸਾਡਾ ਸਹੀ ਕਰਾ ਕੇ ਆਓ।
ਜਨਾਬ ਹੁਣ ਉਹਨਾਂ ਦੀ ਸੱਤ ਇਕਵੰਜਾ ਕਰਕੇ ਛਡਾ ਛੱਡ ਦਿੰਦੇ ਆ ਜੀ।
ਨਹੀਂ, ਸੱਤ ਇਕਵੰਜਾ ਕਰਕੇ ਛੱਡਦੇ ਨੇ, ਫਿਰ ਦੋਨੇ ਕਿਉਂ ਨਹੀਂ ਬੁਲਾਏ?
ਅੱਜ ਬੁਲਾਵਾਂਗੇ ਜੀ।
ਉਹਨੂੰ ਰਾਤ ਕਿਉਂ ਲਵਾਈ ਆ ਛੋਟੇ ਨੂੰ, ਫਿਰ ਸਰਪੰਚ ਨੂੰ ਕਿਉਂ ਨਹੀਂ ਲਵਾਈ ਨਾਲ?
ਨਹੀਂ, ਅੱਜ ਸੱਤ ਇਕਵੰਜਾ ਕਰਾ ਦਾਂਗੇ ਜੀ ਉਹਨਾਂ।
ਤੁਸੀਂ ਸੱਤ ਇਕਵੰਜਾ ਕਰਾਉਣੀ ਸੀ, ਤੁਸੀਂ ਬੰਦੇ ਨੂੰ ਬੁਲਾ ਕੇ ਇੱਕ ਵਾਰੀ ਕਹਿੰਦੇ ਤੁਹਾਡਾ ਝਗੜਾ ਹੋਣ ਦਾ ਡਰ ਹੈ, ਤੁਸੀਂ ਇੱਕ ਵਾਰੀ ਉਦੋਂ ਮੋੜਦੇ ਉਹਨੂੰ, ਤੁਸੀਂ ਸੁਬਾਹ ਬੁਲਾਉਂਦੇ, ਰਾਤ ਕਿਉਂ ਲਵਾਈ ਉਹਨੂੰ ਮੱਛਰ ਦੇ ਵਿੱਚ?
ਕੋਈ ਆਇਆ ਨਹੀਂ ਜੀ ਲੈਣ, ਨਹੀਂ ਤਾਂ ਮੈਂ ਛੱਡ ਦਿੰਦਾ।
ਲੈਣ ਕਿਉਂ ਨਹੀਂ? ਇਹ ਬਹਾਨੇ ਨਹੀਂ ਚੱਲਣੇ ਮੇਰੇ ਕੋਲੇ। ਕਿਵੇਂ ਹੋ ਸਕਦਾ ਪਰਿਵਾਰ ਰਾਤ ਨੂੰ ਰੋਟੀ ਨਹੀਂ ਦੇ ਗਿਆ ਪਰਿਵਾਰ?
ਦੇ ਕੇ ਗਏ ਜਨਾਬ, ਫਿਰ ਕੋਈ ਜ਼ਿੰਮੇਵਾਰ ਬੰਦਾ ਨਹੀਂ,
ਜਿਹੜਾ ਰੋਟੀ ਦੇ ਕੇ ਗਿਆ ਉਹ ਘਰ ਦਾ ਮੈਂਬਰ ਨਹੀਂ ਸੀ?
ਜ਼ਿੰਮੇਵਾਰ ਬੰਦਾ ਕੋਈ ਆਉਂਦਾ ਤਾਂ ਤਾਂ ਹੀ ਛੱਡਦਾ ਜੀ।
ਇੱਕ ਬੰਦੇ ਨੂੰ ਬਿਨਾਂ ਵਜ੍ਹਾ ਤੁਸੀਂ ਫੜ ਕੇ ਲਿਆ ਕੇ ਥਾਣੇ ਬਿਠਾਉਂਦੇ ਹੋ, ਤੁਹਾਨੂੰ ਲੱਗਦਾ ਵੀ ਉਹਦੇ ਮਗਰ ਕੋਈ ਆਊਗਾ ਨਾ? ਉਹ ਕੋਈ ਚਿੱਟਾ ਨਹੀਂ ਵੇਚਦਾ, ਉਹ ਕੋਈ ਸ਼ਰਾਬ ਨਹੀਂ ਵੇਚਦਾ ਦੋ ਨੰਬਰ ਦੀ, ਠੀਕ ਹੈ।
ਠੀਕ ਹੈ ਜੀ।
ਤੇ ਤੁਸੀਂ ਇਹ ਬਹਾਨੇਬਾਜ਼ੀਆਂ ਨਹੀਂ ਚੱਲਣਗੀਆਂ ਯਾਰ। ਕਿਉਂ ਵਰਦੀ ਨੂੰ ਦਾਗਦਾਰ ਕਰਦੇ ਹੁੰਦੇ ਤੁਸੀਂ? ਸਹੁੰ ਖਾਂਦੇ ਆ ਨਾ ਵਰਦੀ ਪਾਉਣ ਮੌਕੇ ਵੀ ਮੈਂ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰੂੰਗਾ, ਤੇ ਫਿਰ ਆਹ ਸੇਵਾ ਕਰਦੇ ਹੋ ਤੁਸੀਂ ਯਾਰ ਵੀ ਸਰਪੰਚਾਂ ਦੇ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਲੋਕਾਂ ਦੇ ਪ੍ਰੈਸ਼ਰ ਥੱਲੇ ਆ ਕੇ ਬਿਨਾਂ ਵਜ੍ਹਾ ਲੋਕਾਂ ਨੂੰ ਰਾਤਾਂ ਲਵਾ ਦਿੰਦੇ ਹੋ ਥਾਣੇ 'ਚ।
ਹਾਂਜੀ ਹਾਂਜੀ। ਸੇਵਾ ਕਰਾਂਗੇ ਜੀ। ਉਹ ਤਾਂ ਜਨਾਬ ਜੇ ਕੋਈ ਆਉਂਦਾ ਤਾਂ ਛੱਡ ਦਿੰਦੇ ਜੀ, ਕੋਈ ਆਇਆ ਨਹੀਂ ਫਿਰ ਮੈਂ ਆਖਿਆ ਵੀ ਐਂ।
ਇਹ ਬਹਾਨਾ ਹੈ, ਜੇ ਮੈਂ ਬੰਦੇ ਹੁਣੇ ਸਾਬਤ ਕਰਦੇ, ਬੰਦੇ ਆਏ ਸੀ ਵੀ ਆਂਦੇ ਸਾਨੂੰ ਮਿਲਿਆ ਹੀ ਨਹੀਂਗਾ।
ਉਹ ਫਿਰ ਜਨਾਬ ਮੇਰੀ ਗੱਲ ਲੱਗੀ ਹੋਣੀ ਆ, ਫਿਰ ਉੱਧਰ ਗਿਆ ਹੋਊਗਾ ਜੀ ਮੈਂ।
ਹਾਂ, ਤੇ ਫਿਰ ਫੋਨ ਉਹਨਾਂ ਦਾ ਫੋਨ ਚੁੱਕ ਕੇ ਇਹ ਗੱਲ ਆਖੀ ਵੀ ਹੁਣ ਨਹੀਂ ਸੁਬਾਹ ਆਇਓ, ਇਹੀ ਆਖਿਆ ਸੀ, ਇਹੀ ਆਖਿਆ ਸੀ ਨਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਪਰਮਜੀਤ, ਇਹ ਚੀਜ਼ਾਂ ਚੱਲਣੀਆਂ ਨਹੀਂ ਮੇਰੇ ਹੁੰਦੇ। ਮੈਂ ਬੇਸ਼ੱਕ ਦੋ ਦਿਨ ਰਵਾਂ ਥਾਣੇ ਦੇ ਵਿੱਚ, ਬੇਸ਼ੱਕ ਮੈਂ ਦੋ ਸਾਲ ਰਵਾਂ, ਇੱਕ ਚੀਜ਼ ਦਾ ਧਿਆਨ ਰੱਖਿਓ ਮੁੰਸ਼ੀ ਜੀ, ਸਾਰੇ ਥਾਣੇ ਨੂੰ ਇਹ ਗੱਲ ਦੱਸ ਦਿਓ, ਜਿੰਨਾ ਚਿਰ ਮੈਂ ਥਾਣੇ 'ਚ ਰਹੂੰਗਾ ਨਾ, ਇਹ ਮਾੜੇ ਚੰਗੇ ਲੋਕਾਂ ਦੇ ਨਾਲ, ਚੰਗੇ ਲੋਕਾਂ ਨਾਲ ਮਿਲਵਰਤਨ ਰੱਖੋ, ਮਾੜੇ ਲੋਕਾਂ ਨਾਲ ਮਿਲਵਰਤਨ ਮੈਂ ਬਰਦਾਸ਼ਤ ਨਹੀਂ ਕਰਨਾ।
ਜੀ। ਠੀਕ ਹੈ ਜੀ। ਜੀ ਜਨਾਬ।
ਮਾੜੇ ਲੋਕਾਂ ਦੀ ਸਪੋਰਟ ਕਰਦੇ ਤੁਸੀਂ, ਕਿਸੇ ਨੂੰ ਸੇਵਾਦਾਰ, ਕਿਸੇ ਨੂੰ ਮਿਲਵਰਤਨ ਵਾਲਾ, ਕਿਸੇ ਨੂੰ ਪਹੁੰਚ ਵਾਲਾ ਸ਼ਬਦ ਮੇਰੇ ਸਾਹਮਣੇ ਵਰਤੋਗੇ ਤਾਂ ਮੈਨੂੰ ਮੁੰਸ਼ੀ ਜੀ ਨਫ਼ਰਤ ਹੈ ਇਹਨਾਂ ਸ਼ਬਦਾਂ ਦੇ ਨਾਲ।
ਜੀ।
ਮਜ਼ਾਕ ਬਣਾ ਲਿਆ ਯਾਰ ਲੋਕ ਥੂ ਥੂ ਕਰਦੇ ਪੁਲਿਸ ਤੇ ਯਾਰ, ਚੰਦ ਲੋਕਾਂ ਦਾ ਕਰਕੇ।
ਸਾਰਾ ਡਿਪਾਰਟਮੈਂਟ ਥੋੜ੍ਹਾ ਮਾੜਾ ਬੈਠਾ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਨਸ਼ੇ ਵੇਚਣ ਵਾਲੇ ਲੋਕਾਂ ਨੂੰ, ਮਾੜੇ ਚੰਗੇ ਮਾੜੇ ਕੰਮ ਕਰਨ ਵਾਲੇ ਲੋਕਾਂ ਨੂੰ ਤੁਸੀਂ ਇਹ ਗੱਲ ਕਹਿੰਦੇ ਹੋ ਪਰਮਜੀਤ ਵੀ ਉਹ ਬੰਦਾ ਮਿਲਵਰਤਨ ਵਾਲਾ ਜੀ, ਉਹ ਸੇਵਾਦਾਰ ਹੈ, ਜੋ ਗਿਫਟ ਦਿੰਦਾ ਜੀ, ਫਲਾਨਾ ਕਰਦਾ ਹੈ ਨਾ।
ਹਾਂਜੀ।
ਮੁਨਸ਼ੀ ਜੀ, ਇੱਕ ਚੀਜ਼ ਦਾ ਧਿਆਨ ਰੱਖਿਓ ਖਾਸ,
ਜੀ ਜਨਾਬ।
ਮੇਰੇ ਤੋਂ ਪਹਿਲਾਂ ਕੀ ਹੋਇਆ ਉਸ ਗੱਲ ਤੋਂ ਮੈਂ ਕੁਝ ਨਹੀਂ ਲੈਣਾ।
ਜੀ।
ਮੇਰੇ ਇਸ ਥਾਣੇ ਤੋਂ ਬਦਲੀ ਹੋ ਜਾਊਗੀ, ਉਦੋਂ ਬਾਅਦ ਕੀ ਹੋਊਗਾ ਮੈਂ ਉਸ ਗੱਲ ਤੋਂ ਕੁਝ ਨਹੀਂ ਲੈਣਾ।
ਜੀ।
ਮੇਰਾ ਮਤਲਬ ਮੇਰੀ ਡਿਊਟੀ ਤੱਕ ਹੈ।
ਠੀਕ ਹੈ।
ਜੇ ਕਿਤੇ ਕਿਸੇ ਦਾ ਕੋਈ ਰਲੇਮ ਹੈ, ਉਹ ਚਾਹੇ ਕੋਈ ਹੋਵੇ, ਮੈਂ ਨਹੀਂ ਬਖਸ਼ਣਾ। ਮੇਰੇ ਤੋਂ ਪਹਿਲਾਂ ਜਾਂ ਮੇਰੇ ਤੋਂ ਬਾਅਦ ਥਾਣੇ ਦੇ ਮਾਲਕ ਤੁਸੀਂ ਹੋ।
ਜੀ। ਜੀ।
ਕੱਲੇ ਕੱਲੇ ਮੁਲਾਜ਼ਮ ਨੂੰ ਸਮਝਾ ਦਿਓ, ਬੇਸ਼ੱਕ ਕੋਈ ਸੰਤਰੀ ਹੋਵੇ ਤੇ ਬੇਸ਼ੱਕ ਕੋਈ ਮੇਰੇ ਤੋਂ ਸੈਕੰਡ ਰੈਂਕ ਦਾ ਬੰਦਾ ਹੋਵੇ, ਸਾਰੇ ਮੁਲਾਜ਼ਮਾਂ ਨੂੰ ਸਮਝਾ ਦਿਓ ਇਹ ਗੱਲ ਵੀ ਕਿਸੇ ਦਾ ਕਿਸੇ ਨਾਲ ਕੋਈ ਲੈਣ ਦੇਣ ਇਹੋ ਜਿਹਾ ਮੈਨੂੰ ਮਾੜਾ ਸਾਬਤ ਹੋ ਗਿਆ ਨਾ, ਪਤਾ ਲੱਗ ਗਿਆ, ਤਾਂ ਫਿਰ ਮੈਂ ਬਾਅਦ ਚ ਦੱਸੂਗਾ ਵੀ ਮੈਂ ਕੀ ਕਰਨਾ।
ਜੀ। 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 ਜੀ ਜਨਾਬ।
ਪਛਤਾਉਣਗੇ ਬਹੁਤ। ਪਹਿਲਾਂ ਮਲਕੀਤ ਉਹਨਾਂ ਬੰਦਿਆਂ ਨੂੰ ਬੁਲਾਓ ਜਿਹੜੇ ਰਾਤ ਦੇ ਹਵਾਲਾਤ 'ਚ ਬਿਠਾਏ ਇਹਨਾਂ ਨੇ, ਬੁਲਾਓ ਉਹਨਾਂ ਨੂੰ।
ਠੀਕ ਹੈ ਜੀ।
ਤੁਸੀਂ ਮਜ਼ਾਕ ਬਣਾ ਛੱਡਿਆ ਯਾਰ।
ਜਨਾਬ ਆ ਗਏ।
ਸਤਿ ਸ਼੍ਰੀ ਅਕਾਲ, ਆ ਜਾਓ। ਤੁਹਾਨੂੰ ਕੱਲ੍ਹ ਲੈ ਕੇ ਆਂਦਾ ਸੀ, ਨੇੜੇ ਆ ਜਾਓ ਥੋੜ੍ਹਾ ਜਿਹਾ, ਉੱਚੀ ਬੋਲੋ, ਕੋਈ ਗੱਲ ਨਹੀਂ।
ਹਾਂਜੀ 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 ਸਰ।
ਕਾਹਦੇ 'ਚ ਲੈ ਕੇ ਆਂਦਾ ਸੀ?
ਸਾਡਾ ਜੀ ਦੋ ਭਰਾਵਾਂ ਦਾ ਆਪਦੀ ਜ਼ਮੀਨ ਦੇ ਵੱਟ ਦੇ ਝਗੜੇ ਦਾ ਲੈ ਕੇ ਰੌਲਾ ਪੈ ਗਿਆ, ਵੱਟ ਦਾ ਰੌਲਾ ਹੈ।
ਵੱਟ ਦਾ ਰੌਲਾ ਹੈ, ਠੀਕ ਹੈ।
ਠੀਕ ਹੈ ਜੀ। ਮੇਰਾ ਭਰਾ ਕਹਿੰਦਾ ਵੀ ਮੇਰੀ ਐਮਐਲਏ ਨਾਲ ਬਹਿਣੀ ਉੱਠਣੀ ਹੈ, ਮੇਰੀ ਥਾਣੇ ਦਰਬਾਰੇ ਚੱਲਦੀ ਹੈ ਤੇ ਮੈਂ ਐਂ ਕਰਾ ਦੂੰ, ਮੈਂ ਯੋ ਕਰਾ ਦੂੰ, ਸਾਨੂੰ ਦਿੰਦਾ ਜੀ ਧਮਕੀ ਤੇ ਸਾਨੂੰ ਇਹ ਫੜ ਲਿਆਉਂਦਾ।
ਹਾਂ ਹਾਂ
ਤੁਹਾਡਾ ਜਿਹੜਾ ਐਸਆਈ ਪੰਮਾ ਸਿੰਘ ਹੈ ਜੀ, ਇਹ ਸਾਨੂੰ ਨਜਾਇਜ਼ ਸਾਡੇ ਨਾਲ ਤੰਗ ਪਰੇਸ਼ਾਨੀ ਕਰਦਾ, ਸਾਨੂੰ ਰੋਜ਼ ਚੱਕ ਲਿਆਉਂਦਾ ਜੀ ਦੂਜੇ ਤੀਜੇ ਦਿਨੋਂ ਤੇ ਸਾਡੇ ਨਾਲ ਤਸ਼ੱਦਦ ਕਰਦਾ ਜੀ, ਧਮਕੀਆਂ ਦਿੰਦਾ ਸਾਨੂੰ, ਤੁਹਾਡੇ ਨਾਲ ਮੈਂ ਐਂ ਕਰ ਦੂੰ, ਜੋ ਕਰ ਦੂੰ।
ਹੂੰ ਰੌਲਾ ਵੱਟ ਦਾ ਹੀ ਹੈ, ਹੋਰ ਤਾਂ ਨਹੀਂ ਕੋਈ ਕੋਈ ਲੜਾਈ ਝਗੜਾ, ਕੋਈ ਵੱਢ ਕੱਟ
ਵੱਟ ਦਾ ਹੀ ਇਹ ਵੱਟ ਦਾ ਹੀ ਰੌਲਾ ਜੀ। ਨਾ ਜੀ ਨਾ, ਅਸੀਂ ਗਰੀਬ ਬੰਦੇ ਜੀ, ਸਾਨੂੰ ਐਵੇਂ ਨਜਾਇਜ਼ ਤੰਗ ਪਰੇਸ਼ਾਨ ਕੀਤਾ।
ਨਹੀਂ? ਚਲੋ ਵੈਸੇ ਕਿਸਾਨ ਇਹੀ ਆ ਵੀ ਵਾਕਿਆ ਸਹੀ ਹੈ ਗੱਲ ਤੁਹਾਡੀ ਵੀ ਕਿਸਾਨ ਗਰੀਬੀ ਸੀ ਇੱਕ ਤਰੀਕੇ ਦੇ ਨਾਲ, ਨਹੀਂ ਚੀਜ਼ਾਂ ਪੂਰੀਆਂ ਹੁੰਦੀਆਂ, ਲਿਮਟਾਂ ਨਹੀਂ ਮੁੜਦੀਆਂ।
ਹਾਂਜੀ ਹਾਂਜੀ
ਸਹਿਮਤ ਹਾਂ ਮੈਂ ਤੁਹਾਡੀ ਗੱਲ ਨਾਲ। ਰਾਤ ਰੱਖਿਆ ਤੁਹਾਨੂੰ ਪਰਮਜੀਤ, ਕਿਉਂ ਰੱਖਿਆ ਰਾਤ?
ਹਾਂਜੀ। ਰਾਤ।
ਉਹ ਰਾਤ ਜਨਾਬ ਮੈਨੂੰ ਐ ਸੀ ਰਾਤ ਨੂੰ ਲੜ ਲੁੜ ਪੈਣਗੇ ਜੀ, ਦਾਰੂ ਪਿਆ ਪੀ ਕੇ।
ਤੇ ਅੱਜ ਇੱਕ ਰਾਤ ਰੱਖ ਲਏ, ਹੁਣ ਅੱਜ ਫੇਰ ਘਰੇ ਜਾਊਗਾ ਇਹ, ਫੇਰ ਨਹੀਂ ਲੜਦੇ।
ਕੋਈ ਸੱਤ ਇਕਵੰਜਾ ਕਰਾ ਕੇ ਛੱਡਾਂਗੇ ਜੀ।
ਤੇ ਸੱਤ ਇਕਵੰਜਾ ਕੱਲ੍ਹ ਹੀ ਕਰਾ ਦੇਣੀ ਸੀ।
ਕੱਲ੍ਹ ਜੀ ਛੁੱਟੀ ਸੀਗੀ, ਐਤਵਾਰ ਸੀ।
ਪੁਲਿਸ ਦੀ ਵੀ ਛੁੱਟੀ ਹੁੰਦੀ ਹੈ।
ਪੁਲਿਸ ਜਨਾਬ ਫਿਰ ਕਰਾਉਂਦੇ ਕਿੱਥੋਂ ਜੀ, SDM ਸਾਹਿਬ ਤਾਂ ਹੈ ਨਹੀਂ ਸੀ ਜੀ।
ਨਹੀਂ ਨਹੀਂ ਤੇ ਫਿਰ ਲਿਆਂਦੇ ਕਿਉਂ ਜੇ ਐਤਵਾਰ ਸੀ ਤਾਂ?
ਉਹ ਤਾਂ ਫਿਰ ਮੈਨੂੰ ਐ ਸੀ ਲੜਨਾ ਪੈਣਾ।
ਨਹੀਂ, ਜਦੋਂ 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 ਸਰਪੰਚ ਦੇ ਇਹਨਾਂ ਦੇ ਭਰਾ ਦੇ ਕਹਿਣ ਤੇ ਫੜ ਕੇ ਲਿਆਂਦਾ ਇਹਨਾਂ ਨੂੰ, ਉਦੋਂ ਨਹੀਂ ਪਤਾ ਸੀ ਵੀ ਐਤਵਾਰ ਹੈ?
ਉਹ ਜਨਾਬ ਪਤਾ ਹੀ ਮਗਰੋਂ ਲੱਗਿਆ ਜੀ।
ਕੀ ਗੱਲ, ਜ਼ਿਆਦਾ ਪੀ ਲਈ ਸੀ ਰਾਤ ਨੂੰ?
ਨਹੀਂ, ਰਾਤ ਨੂੰ ਗਸ਼ਤ ਤੇ ਰਹੇ ਜੀ, ਨੀਂਦਰਾ ਸੀਗਾ, ਫਿਰ ਉਹਦੇ 'ਚ ਫੜ ਲੈਂਦੇ ਜੀ।
ਦੇਖੋ, ਇਹ ਬਹਾਨੇ ਨਹੀਂ ਚੱਲਣੇ ਮੇਰੇ ਕੋਲ। ਇਹ ਮੈਂ ਬਹੁਤ ਥਾਣਿਆਂ ਦੇ ਵਿੱਚ ਬਹਿਣਾ ਵੀ ਤੁਹਾਡੇ ਵਰਗਾ ਇੱਕ ਅੱਧਾ ਮੁਲਾਜ਼ਮ ਹੁੰਦਾ ਹੈ ਜਿਹੜਾ ਸਾਰੇ ਥਾਣੇ ਨੂੰ ਬਦਨਾਮ ਕਰਦਾ, ਤੇ ਮੈਂ ਇਹ ਚੀਜ਼ਾਂ ਜਾਂਦਿਆਂ ਸਾਰ ਕੱਢਦਾ। ਪਹਿਲੇ ਦਿਨ ਮੈਂ ਇਹੀ ਕੀਤਾ, ਤਾਂ ਕਰਕੇ ਮੈਂ ਕੋਈ ਪੰਚਾਇਤ ਨਹੀਂ ਸੱਦਣੀ, ਕੋਈ ਕੁਛ ਨਹੀਂ ਸੱਦਣਾ। ਮੁਨਸ਼ੀ ਜੀ, ਗੱਲ ਸੁਣ ਲਓ ਮੇਰੀ, ਮੈਨੂੰ ਅੱਜ ਆਥਣ ਨੂੰ ਸਾਰਾ ਗੰਦ ਸਾਫ਼ ਚਾਹੀਦਾ।
ਜੀ।
ਅੱਜ ਤੋਂ ਬਾਅਦ ਜਦੋਂ ਤੱਕ ਮੈਂ ਇਸ ਥਾਣੇ ਦੇ ਵਿੱਚ ਹਾਂ, ਮੁਨਸ਼ੀ ਜੀ ਖਾਸ ਖਿਆਲ ਰੱਖਿਓ, ਡਿਊਟੀਆਂ ਤੁਸੀਂ ਲਾਉਣੀਆਂ, ਸਭ ਕੁਝ ਤੁਸੀਂ ਕਰਨਾ। ਜਦੋਂ ਬੰਦਾ ਡਿਊਟੀ ਭੇਜਣਾ, ਜਦੋਂ ਕੋਈ ਕੰਪਲੇਂਟ ਆਉਂਦੀ ਹੈ, ਕਿਸੇ ਬੰਦੇ ਨੂੰ ਨਜਾਇਜ਼ ਨਹੀਂ ਚੁੱਕੋਗੇ, ਕਿਸੇ ਨੂੰ ਕਿਸੇ ਦੂਜੇ ਬੰਦੇ ਦੇ ਪ੍ਰੈਸ਼ਰ 'ਚ ਨਹੀਂ ਚੁੱਕੋਗੇ।
ਜੀ ਜਨਾਬ। ਜੀ ਜਨਾਬ। ਜੀ ਜਨਾਬ।
ਤੇ ਬਿਨਾਂ ਵਜ੍ਹਾ ਜੇ ਬੰਦੇ ਦਾ ਕਸੂਰ ਉਹੋ ਜਿਹਾ ਨਾ ਹੋਵੇ ਤਾਂ ਬਿਨਾਂ ਕਾਰਨ ਬੰਦੇ ਨੂੰ ਥਾਣੇ ਦੇ ਵਿੱਚ ਰਾਤ ਨਹੀਂ ਲਵਾਓਗੇ ਤੁਸੀਂ।
ਜੀ ਜਨਾਬ।
ਸਾਰੀ ਪੁਲਿਸ ਬਦਨਾਮ ਹੁੰਦੀ ਹੈ ਯਾਰ, ਸੋਚਿਆ ਕਰੋ ਇਹਨਾਂ ਗੱਲਾਂ ਨੂੰ। ਲੱਖ ਲੱਖ ਸਵਾ ਸਵਾ ਲੱਖ ਰੁਪਇਆ ਤਨਖਾਹ ਹੈ ਸਾਡਾ, ਫੇਰ ਨਹੀਂ ਢਿੱਡ ਭਰਦਾ, ਫੇਰ ਅਸੀਂ ਸਰਪੰਚਾਂ ਤੋਂ ਗਿਫਟ ਭਾਲਦੇ ਹਾਂ, ਫੇਰ ਚੀਨੂ ਵਰਗਿਆਂ ਤੋਂ ਗਿਫਟ ਭਾਲਦੇ ਹਾਂ ਅਸੀਂ। ਆਤਮਾ ਨਾਂ ਦੀ ਕੋਈ ਚੀਜ਼ ਹੁੰਦੀ ਹੈ, ਕੋਈ ਆਤਮਾ ਝੰਜੋੜਦੀ ਨਹੀਂ ਤੁਹਾਨੂੰ
ਮਾਵਾਂ ਦੇ ਪੁੱਤ ਮਰੀ ਜਾਂਦੇ ਆ ਜੀ, ਰੋਜ਼ ਖਬਰਾਂ ਹੁੰਦੀਆਂ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਜੀ ਹੈਂ ਕਿਹਦੇ ਕਰਕੇ ਹੋ ਰਿਹਾ ਇਹ ਕੰਮ।
ਇਹਨਾਂ ਨੂੰ। ਬਲਕਿ ਤੇਰੀ ਤਨਖਾਹ ਕਿੰਨੀ ਹੈ?
ਮੇਰੀ ਤਨਖਾਹ ਹੀ ਥੋੜ੍ਹੀ ਹੈ, ਮੇਰੇ ਤਾਂ ਮੇਰੇ ਤਾਂ ਤੀਹ ਕੁ ਦੇ ਨੇੜੇ, ਤੀਹ ਪੈਂਤੀ ਦੇ ਨੇੜੇ ਜੀ।
ਕਿੰਨੀ ਹੈ? ਤੇਰਾ ਸਰੀ ਜਾਂਦਾ ਕਿ ਤੂੰ ਵੀ ਗਿਫਟ ਲੈਣਾ ਹੁੰਦਾ?
ਹਾਂਜੀ ਸਰ ਜੀ, ਬਹੁਤ ਵਧੀਆ ਜੀ। ਨਾ ਜੀ ਨਾ ਜੀ,
ਇਹਦਾ ਤੀਹ ਚਾਲੀ ਵਾਲੇ ਦਾ ਸਰਦਾ, ਤੁਹਾਡਾ ਸਵਾ ਸਵਾ ਲੱਖ ਵਾਲਿਆਂ ਦਾ ਸਰਦਾ ਨਹੀਂ ਹਨਾ ਤਨਖਾਹ ਨਾਲ।
ਉਹ ਜਨਾਬ ਇਹਨਾਂ ਨੇ ਕਿਹੜਾ ਕੋਠੀ ਪਾਈ ਹੈ ਜੀ, ਜਿਹੜੇ ਉਸੇ ਪੁਰਾਣੇ ਮਕਾਨ 'ਚ ਰਹੀ ਜਾਂਦਾ।
ਬਦਲੀ ਕਰਵਾ ਲਾ ਪੰਮੇ ਮੇਰੇ ਥਾਣੇ ਦੇ ਵਿੱਚ,
ਠੀਕ ਹੈ ਜੀ।
ਮੈਂ ਦਲੀਲਾਂ ਨਹੀਂ ਸੁਣਦੀਆਂ। ਕੋਠੀ ਤੁਸੀਂ ਦੋ ਨੰਬਰ ਦੇ ਪੈਸੇ ਨਾਲ ਪਾਉਣੀ ਹੈ? ਕੋਠੀ ਮਜ਼ਦੂਰ ਵੀ ਪਾਉਂਦਾ ਜਿਹੜਾ ਪੰਜ ਸੌ ਰੁਪਏ ਦਿਹਾੜੀ ਲੈਂਦਾ, ਪਰ ਉਹਦੇ ਨਿਸ਼ਾਨੇ ਹੁੰਦੇ ਕਿ ਮੈਂ ਕਰਨਾ ਕੰਮ। ਇਹ ਕਿਹੜੀ ਦਲੀਲ ਹੈ ਸਵੇਰੇ ਸਵੇਰੇ ਵੀ ਕੋਠੀ ਇਹਨੇ ਕਿਹੜਾ ਕੋਠੀ ਪਾਈ ਹੈ? ਮੈਂ ਕਹਿਣਾ ਚੰਗਾ ਤੁਹਾਡੇ ਕੋਠੀ ਵਾਲਿਆਂ ਨੂੰ ਸੌ ਗੁਣ, ਤੁਹਾਡੇ ਨਾਲੋਂ ਸੌ ਗੁਣੇ ਚੰਗਾ ਹੈ, ਕੋਠੀ ਨਹੀਂ ਪਾਈ ਉਹਨੇ, ਝਲਕਦਾ ਤਾਂ ਹੈ ਨਾ ਵੀ ਠੀਕ ਆ, ਹੱਕ ਦੀ ਲੈ ਕੇ ਤਾਂ ਆਪਦੀ ਤਨਖਾਹ ਨਾਲ ਆਪਦਾ ਗੁਜ਼ਾਰਾ ਕਰਦਾ।
ਮੈਂ ਹਰ ਹਰਾਮ ਤਾਂ ਨਹੀਂ ਖਾਧਾ ਜੀ। ਨਾ, ਮੈਂ ਹਰਾਮ ਤਾਂ ਨਹੀਂ ਖਾਧਾ ਜੀ।
ਕਮਾਲ ਕਰਦੇ ਹੋ ਯਾਰ, ਦਲੀਲ ਕੈਸੀ ਹੈ ਮੁਨਸ਼ੀ ਜੀ? ਤੁਸੀਂ ਵੀ ਕੋਠੀ ਪਾਈ ਹੈ,
ਹਾਂਜੀ ਹਾਂਜੀ ਜਨਾਬ।
ਤਨਖਾਹ ਚੋਂ ਦਿੰਦੇ ਆ ਕਿਸ ਤੋਂ ਦੀ ਕਿ ਆ ਚੀਨੂ ਵਰਗਿਆਂ ਤੋਂ ਦਿੰਦੇ ਹੋ?
ਬਸ ਟਾਈਮ ਪਾਸ ਹੋਈ ਜਾਂਦਾ ਜੀ।
ਇਹਨਾਂ ਕੋਲ ਸੁਣਿਆ ਦਸ ਕਿੱਲੇ ਪੈਲੀ ਦੇ ਵੀ ਹੈਗੇ ਆ ਜੀ।
ਟਾਈਮ ਪਾਸ ਹੀ ਹੁੰਦਾ,
ਹਾਂਜੀ ਹਾਂਜੀ।
ਇਕੱਠੇ ਰਲ ਕੇ ਕਰਦੇ ਹੋ ਕੰਮ,
ਨਹੀਂ ਨਹੀਂ ਜਨਾਬ, ਨਹੀਂ ਜਨਾਬ, ਅੱਜ ਤੋਂ ਬਾਅਦ ਗਲਤੀ ਨਹੀਂ ਹੁੰਦੀ, ਜਿਹੜਾ ਕੁਛ ਹੋ ਗਿਆ ਜੀ ਹੁਣ ਨਹੀਂ।
ਪੱਕੀ ਗੱਲ ਹੈ?
ਜੀ ਜੀ ਜਨਾਬ।
ਰੱਬ ਨੂੰ ਯਾਦ ਕਰਕੇ ਕਹਿੰਦੇ ਆ।
ਜੀ ਜਨਾਬ, ਜੀ ਜਨਾਬ।
ਹਾਂਜੀ ਹਾਂਜੀ, ਇਹ ਤੋਂ ਬਾਅਦ ਨਹੀਂ ਹੁੰਦਾ ਜੀ।
ਇੱਕ ਮਿੰਟ, ਇਹਨਾਂ ਦਾ ਕੋਈ ਲਿਖਤ ਪੜਤ ਹੈ ਨਹੀਂ ਕਰਨ ਵਾਲੀ ਕਿਸੇ ਕਿਸਮ ਦੀ,
ਨਹੀਂ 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 ਜੀ ਕੁਛ।
ਨਹੀਂ ਜੀ।
ਬਣਦੀ ਵੀ ਨਹੀਂ। ਰੈਵਨਿਊ ਡਿਪਾਰਟਮੈਂਟ ਦਾ ਕੰਮ ਹੈ, ਤੁਸੀਂ ਪਟਵਾਰੀ ਨੂੰ ਮਿਲੋ, ਕਾਨੂੰਗੋ ਨੂੰ ਮਿਲੋ, ਤਹਿਸੀਲਦਾਰ ਸਾਹਿਬ ਨੂੰ ਮਿਲੋ, SDM ਸਾਹਿਬ ਨੂੰ ਮਿਲੋ, ਨਹੀਂ ਕੰਮ ਹੁੰਦਾ DC ਸਾਹਿਬ ਨੂੰ ਮਿਲੋ, ਠੀਕ ਹੈ? ਅੱਜ ਤੋਂ ਬਾਅਦ ਜੇ ਤੁਹਾਨੂੰ ਲੱਗੇ ਵੀ ਸਾਡਾ ਕੋਈ ਮੁਲਾਜ਼ਮ ਤੁਹਾਨੂੰ ਫੋਨ ਵੀ ਕਰਦਾ ਤੁਹਾਡੇ ਵੱਟ ਦੇ ਰੌਲੇ ਦੇ ਵਿੱਚ, ਲੜਾਈ ਨਹੀਂ ਹੋਣੀ ਚਾਹੀਦੀ। ਇਹ ਨਾ ਹੋਵੇ ਮੇਰੇ ਕਹਿਣ ਤੇ ਜਾ ਕੇ ਵੱਡੇ ਭਰਾ ਦੇ ਸਿਰ 'ਚ ਡਾਂਗ ਮਾਰੋ ਤੁਸੀਂ, ਠੀਕ ਹੈ?
ਨਹੀਂ ਜੀ ਨਹੀਂ ਜੀ, ਅਸੀਂ ਤਾਂ ਗਰੀਬ ਬੰਦੇ ਜੀ।
ਫਿਰ ਸਾਡਾ ਹੀ ਕੰਮ ਹੈ, ਜੇ ਸਿਰ ਪਾੜੋਗੇ ਫਿਰ ਸਾਡਾ ਹੀ ਕੰਮ ਹੈ। ਜੇ ਜ਼ਮੀਨ ਦੀ ਕਾਨੂੰਨੀ ਲੜਾਈ ਲੜਨੀ ਹੈ ਤਾਂ ਰੈਵਨਿਊ ਡਿਪਾਰਟਮੈਂਟ ਬੈਠਾ, ਉੱਥੇ ਜਾ ਕੇ ਆਪਦਾ ਮਿਣਤੀ ਮੁਣਤੀ ਕਰਾ ਕੇ ਸੈੱਟ ਕਰੋ, ਠੀਕ ਹੈ? ਜਾਓ ਕੰਮ ਕਰੋ ਆਪਦਾ, ਠੀਕ? ਓਕੇ, ਠੀਕ ਹੈ, ਜਾਓ, ਠੀਕ।